ਟੀਮਾਂ ਦੇ ਪਲੇਅਰ ਟਾਸ ਕਰ ਲਈਏ ਭਰਾ ਬਣ ਕੇ ਜਲਦੀ ਦੇ ਨਾਲ। ਆਉਣ ਵਾਲੀ ਕਹਿੰਦੇ 24, 25 ਤੇ 26 ਤਰੀਕ ਹੈ, ਉਹ ਰਾਣੀਆਂ ਦੇ ਸੁਪਰ ਕਬੱਡੀ ਕੱਪ ਦੀ ਹੈ, ਜਿੱਥੇ ਆਪ ਸਭ ਨੂੰ ਖੁੱਲ੍ਹੇ ਸੱਦੇ ਹੈ। ਪਹਿਲੇ ਦਿਨ ਕਬੱਡੀ 52 ਕਿਲੋ ਤੇ 65 ਕਿਲੋ ਦੇ ਮੈਚ ਹੈ। ਦੂਸਰੇ ਦਿਨ 75 ਕਿਲੋ ਦਾ ਫਾਈਨਲ ਹੋਊਗਾ। ਤੀਸਰੇ ਦਿਨ ਜਿਹੜੇ ਮੈਚ ਜ਼ਿਲ੍ਹਾ ਪੱਧਰ ਉੱਪਰ ਜ਼ਿਲ੍ਹਾ ਸਰਸਾ ਦੀਆਂ ਟੀਮਾਂ ਖੇਡਣਗੀਆਂ ਤੇ ਨਾਲ ਕਬੱਡੀ ਆਲ ਓਪਨ ਦੀਆਂ ਅੱਠ ਕਲੱਬਾਂ, 1.5 ਲੱਖ ਤੇ ਲੱਖ ਰੁਪਇਆ ਪ੍ਰਾਈਜ਼ ਹੋਣਾ, ਬੈਸਟਾਂ ਨੂੰ ਮੋਟਰਸਾਈਕਲ ਹੋਣਗੇ। ਨੰਬਰਾਂ ਵਾਲਾ ਵੀਰ ਨੋਟ ਕਰ ਲਵੇ, ਮੰਡੀ ਕਲਾਂ ਦੀ ਟੀਮ ਜਿਹੜੀ ਹੈ ਉਹ ਗੁਰੂ ਘਰ ਵਾਲੇ ਪਾਸੇ ਖੇਡਦੀ ਹੈ ਤੇ ਜਿਹੜੀ ਟੀਮ ਕੁਸਲੇ ਪਿੰਡ ਦੀ ਉਹ ਵਾਟਰ ਵਰਕਸ ਵਾਲੇ ਪਾਸੇ। ਪਹਿਲੀ ਰੇਡ ਲੱਭੀ ਕੁਸਲੇ ਨੇ ਪਾਈ ਆ। ਆਹਾ ਮਾਮਾ ਢੱਡਾਂ ਵਾਲਾ, ਉਹ ਵੇਖੀਂ ਓਏ, ਵੇਖੀਂ।
ਪਿਆਰ ਨਾਲ ਯਾਰ ਭਾਈ, ਵਾਹਿਗੁਰੂ ਸੱਚੇ ਪਾਤਸ਼ਾਹ ਭਲੀ ਕਰੇ। ਲੈ ਵੀ ਬਾਈ ਬਣ ਕੇ ਛੇਤੀ ਮੂਵ ਲੈ ਕੇ ਆਓ ਯਾਰ। ਮੂਵ ਸਪਰੇ ਦੋ ਯਾਰ, ਥੱਲੇ ਉਤਰੋ। ਆ ਮਾਰੀ ਯਾਰ ਮੂਵ ਸਪਰੇ।
ਮੂਵ ਸਪਰੇ। ਪਲੇਅਰਾਂ ਨੂੰ ਮੇਰੀ ਬੇਨਤੀ ਹੈ ਯਾਰ, ਨੰਬਰ ਨਾਲੋਂ ਨਾ ਪਲੇਅਰ ਦੀ ਜਿਹੜਾ ਕੈਰੀਅਰ ਹੈ ਪਲੇਅਰ ਦਾ, ਬਹੁਤ ਜ਼ਿਆਦਾ ਕੀਮਤੀ ਹੈ। ਇੱਕ ਨੰਬਰ ਮਾਰੇ ਫਾਉਲ ਨਾ ਖੇਡਿਆ ਕਰੋ। ਲੈ ਵੀ ਢੱਡਿਆਂ ਵਾਲਾ ਕੈਂਚੀ ਬਹੁਤ ਤੂੰ ਗਲਤ ਮਾਰੀ ਭਰਾ ਯਾਰ। ਹਾਂ, ਬਾਹਰ ਬਹਾਈ ਦਿਓ ਬਾਈ ਦੋ ਕੁ ਰੇਡਾਂ ਯਾਰ, ਐ ਨਹੀਂ ਗੱਡੀ ਚੱਲਦੀ। ਗਾਂਹ ਨੂੰ ਨਾ ਮਾਰੋ ਕਿਸੇ ਦੇ। ਰੈਫਰੀ ਆ ਪਲੇਅਰ ਦਾ ਡਿਸੀਜਨ ਕਰਨ ਵੀ ਥੋੜ੍ਹਾ ਜਿਹਾ ਡੰਡ ਲਾਇਆ ਜਾਵੇ, ਜਿੰਨਾ ਕੁ ਰੈਫਰੀਆਂ ਨੂੰ ਲੱਗਦਾ ਵੀ ਇੰਨਾ ਕੁ ਇਹ ਮੁੰਡੇ ਨੇ ਗਲਤੀ ਕਰੀ ਹੈ, ਤੁਸੀਂ ਜੱਜ ਹੋ ਗਰਾਊਂਡ ਦੇ, ਜ਼ਰੂਰ ਇਹ ਮੁੰਡੇ ਨੂੰ ਡੰਡ ਲਾਇਆ ਜਾਵੇ। ਮੇਰੀ ਬੇਨਤੀ ਹੈ ਰੈਫਰੀਆਂ ਨੂੰ, 2 ਮਿੰਟ, ਦੋ ਚਾਰ ਰੇਡਾਂ ਜਾਂ 5 ਮਿੰਟ, ਜੋ ਤੁਸੀਂ ਕਹੋਗੇ, ਇਹਨੂੰ ਬਾਹਰ ਬਹਾਓ।
ਮਾੜਾ ਜਿਹਾ ਸਾਈਡ ਤੇ ਹੋ ਜਾਓ ਬਾਈ ਯਾਰ, ਹਵਾ ਛੱਡ ਦੋ, ਕੋਈ ਨਹੀਂ ਖੁੱਲ੍ਹੀ, ਕੋਈ ਗੱਲ ਨਹੀਂ। ਵਾਹਿਗੁਰੂ ਭਲੀ ਹੁਣ ਕਰੂ ਯਾਰ ਆਪਣੇ ਖਿਡਾਰੀਆਂ ਤੇ ਰੋਜ਼ ਵਾਹਿਗੁਰੂ ਦੀ ਕਿਰਪਾ, ਕੋਈ ਗੱਲ ਨਹੀਂ। ਕੋਈ ਅੰਗਾਂ ਉਂਗਾਂ ਵਾਲਾ ਹੈਗਾ ਤਾਂ ਵੀਰ ਬਣ ਕੇ ਯਾਰ ਇੱਥੇ ਕੋਈ ਸਿਆਣਾ ਤੇ ਯਾਰ ਜ਼ਰੂਰ ਜਾਓ ਗਰਾਊਂਡ 'ਚ ਭਰਾ ਬਣ ਕੇ, ਜੇ ਕਿਸੇ ਨੂੰ ਦੇਖਣਾ ਹੁੰਦਾ ਅੰਗ ਪੈਰ।
ਪਾਣੀ ਲੈ ਕੇ ਆਈ ਸਾਡਾ। ਗੁਰਦਾਸ, ਪਾਣੀ ਲੈ ਕੇ ਆਈਂ ਓਏ।
ਹੈਲੋ ਲੱਭੀ, ਠੀਕ ਹੈ? ਤਾੜੀਆਂ ਮਾਰ ਕੇ ਹੌਸਲਾ ਦਿਓ ਵੀ ਮੁੰਡੇ ਨੂੰ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਚੱਕਣ ਵੇਟ ਵੱਜੇ ਨਾ ਸੱਟ ਫੇਟ, ਪਵਾਉਣ ਡੌਲਿਆਂ ਤੇ ਟੈਟੂ ਚੀਤੇ ਸ਼ੇਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀਂ ਸਦਾ ਮਿਹਰ ਮਾਲਕਾ। ਇਹਨੂੰ ਬਾਹਰ ਬਹਾ ਦਿਓ ਜੀ।
ਮਾਮਾ ਯਾਰ ਐ ਨਾ ਖੇਡਿਆ ਕਰ ਪਿਆਰ ਨਾਲ ਬਾਈ ਬਣ ਕੇ।